ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ ਖਾਲਸਾ ਮੱਲੇ। ਅੱਜ ਅਸੀਂ ਦੁਨੀਆ ਦੀ ਸਭ ਤੋਂ ਵੱਖਰੀ ਵੀਡੀਓ ਬਣਾਉਣ ਲੱਗੇ ਹਾਂ ਜੀ। ਤੇ ਅੱਜ ਅਸੀਂ ਇੱਕ ਪਰਿਵਾਰ ਨੂੰ ਘਰ ਦੀਆਂ ਚਾਬੀਆਂ, ਕੋਈ ਕਮਰੇ ਦੀਆਂ ਨਹੀਂ, ਇੱਕ ਪੂਰੇ ਘਰ ਦੀਆਂ ਚਾਬੀਆਂ ਦੇਣੀਆਂ ਨੇ ਤੇ ਘਰ ਨੂੰ ਬਿਲਕੁਲ ਨਹੀਂ ਪਤਾ ਘਰ ਵਾਲਿਆਂ ਨੂੰ ਕਿ ਉਹਨਾਂ ਦਾ ਘਰ ਬਣ ਚੁੱਕਿਆ ਵਾ। ਵੀ ਭੈਣੇ, ਜਦੋਂ ਫੋਨ ਨਹੀਂ ਚੱਕਦੇ, ਲੱਗਿਆ ਹੋਊ ਵੀ ਨਹੀਂ ਗੱਲ ਬਣਨੀ ਹੈ ਨਾ? ਹੋਇਆ ਸੀ?
ਇਹ ਤਾਂ ਸੀਗਾ ਪਰ ਜੀ, ਪਰ ਮੈਨੂੰ ਇੰਨਾ ਸੀਗਾ ਵੀ ਤੁਸੀਂ ਸਭ ਨੂੰ ਦਿੱਤਾ ਹੈ ਤੇ ਮੈਨੂੰ ਯਕੀਨ ਸੀ ਵੀ ਤੁਸੀਂ ਮੇਰੇ ਲਈ ਵੀ ਕੁਛ ਨਾ ਕੁਛ ਕਰੋਗੇ।
ਕੋਈ ਗਿਫਟ ਦਿੰਦਾ ਤਾਂ ਸੁਣਿਆ ਹੋਣਾ ਤੁਸੀਂ, ਕੋਈ ਸੌਦਾ ਪੱਤਾ ਦਿੰਦੇ ਤਾਂ ਸੁਣੇ ਹੋਣੇ ਆ ਜੀ, ਜਾਂ ਤੁਸੀਂ ਕੱਪੜਾ ਲੀੜਾ ਤਾਂ ਕਿਸੇ ਨੂੰ ਦਿੰਦੇ ਤੁਸੀਂ ਸੁਣਿਆ ਤਾਂ ਦੇਖਿਆ ਹੋਊਗਾ, ਪਰ ਘਰ ਆ ਜਿਹੜਾ ਇਹ ਪਹਿਲੀ ਵਾਰ ਹੋਇਆ ਹੋਣਾ। ਇਹ NRI ਵੀਰੋ ਤੁਹਾਡੇ ਘਰ। ਇਹ ਭੈਣ, ਤੇਰੇ ਘਰ ਦੀਆਂ ਚਾਬੀਆਂ ਨੇ। ਭੈਣ ਨੂੰ ਨਾਲ ਲਿਜਾ ਕੇ ਉਹ ਘਰ ਵਾਲੀ ਵੀ ਸਾਰੀ ਵੀਡੀਓ ਆ ਜਿਹੜੀ ਉਹ ਬਣਾਵਾਂਗੇ, ਪਰ ਅੱਜ ਤੁਹਾਡੇ ਕਾਰਨ ਭੈਣ ਥੋੜੀ ਜਿਹੀ ਭਾਵੁਕ ਤਾਂ ਹੋ ਗਈ ਆ, ਕਿਉਂਕਿ
ਮੈਂ ਮੇਰੇ ਬਾਹਰਲੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਇਹਨਾਂ ਨੂੰ ਕਰਦੀ ਜਿਨ੍ਹਾਂ ਨੇ ਮੇਰੀ ਸੁਣੀ ਆ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala. ਤੇ ਅਸੀਂ ਉਹੀ ਮੋਗੇ ਸ਼ਹਿਰ ਦੇ ਵਿੱਚ ਜਿਹੜੀ ਭੈਣ ਦੋਵੇਂ ਲੱਤਾਂ ਤੋਂ ਅੰਗਹੀਣ ਹੈ, ਉਹਦੇ ਕੋਲ ਬੈਠੇ ਆ। ਤੇ ਮੈਂ ਥੋੜੀ ਜਿਹੀ ਗੱਲ ਭੈਣ ਦੇ ਕੋਲੇ ਬੈਠ ਕੇ ਕਰਨੀ ਆ। ਕਿਉਂ? ਕਿਉਂਕਿ 2 ਮਹੀਨੇ ਹੋ ਗਏ ਵੀਡੀਓ ਪਾਈ ਨੂੰ। 2 ਮਹੀਨਿਆਂ ਦੇ ਵਿੱਚ ਹੁਣ ਮੈਨੂੰ ਲੱਗਦਾ ਮਹੀਨਾ ਹੋ ਗਿਆ ਹੋਣਾ ਜਾਂ 20-25 ਦਿਨ ਅਸੀਂ ਭੈਣ ਦਾ ਫੋਨ ਨਹੀਂ ਚੱਕਿਆ। ਤੇ ਉਹ ਸਾਡੀ ਵੀ ਟੀਮ ਦਾ ਇੱਕ ਸੀਗਾ ਵੀ ਆਪਾਂ ਵਧੀਆ ਘਰ ਜਿਹੜਾ ਬਣਾ ਕੇ ਦੇਣਾ, ਵਧੀਆ ਜਗ੍ਹਾ ਤੇ ਇੱਕ ਵਧੀਆ ਆਵਾਜਾਈ ਵਾਲੀ ਜਗ੍ਹਾ ਤੇ ਭੈਣ ਨੂੰ ਘਰ ਬਣਾ ਕੇ ਦੇ ਦਈਏ। ਘਰ ਬਣਾ ਕੇ ਦੇਤਾ ਜੀ ਭੈਣ ਨੂੰ, ਤੇ ਭੈਣ ਨੂੰ ਬਿਲਕੁਲ ਨਹੀਂ ਪਤਾ, ਇਹ ਵੀ ਤੁਹਾਨੂੰ ਸੱਚ ਦੱਸ ਦਿੰਦੇ ਆ। ਤੇ ਮੈਂ ਭੈਣ ਕੋਲੇ ਬੈਠ ਕੇ ਤਾਂ ਗੱਲ ਕਰਨੀ ਆ ਇਹ ਵੀ ਭੈਣੇ, ਜਦੋਂ ਫੋਨ ਨਹੀਂ ਚੱਕਦੇ, ਲੱਗਿਆ ਹੋਊ ਵੀ ਨਹੀਂ ਗੱਲ ਬਣਨੀ ਹੈ ਨਾ? ਹੋਇਆ ਸੀ?
ਇਹ ਤਾਂ ਸੀਗਾ ਪਰ ਜੀ, ਪਰ ਮੈਨੂੰ ਇੰਨਾ ਸੀਗਾ ਵੀ ਤੁਸੀਂ ਸਭ ਨੂੰ ਦਿੱਤਾ ਹੈ ਤੇ ਮੈਨੂੰ ਯਕੀਨ ਸੀ ਵੀ ਤੁਸੀਂ ਮੇਰੇ ਲਈ ਵੀ ਕੁਛ ਨਾ ਕੁਛ ਕਰੋਗੇ।
ਸੰਗਤ ਜੀ, ਅਸੀਂ ਤਾਂ ਕੌਣ ਆ ਦੇਣ ਵਾਲੇ, ਪਰਮਾਤਮਾ ਕਿਰਪਾ ਕਰਨ ਵਾਲਾ ਤੇ NRI ਵੀਰ ਆ ਸਹਿਯੋਗ ਦੇਣ ਵਾਲੇ। ਤੇ ਵੀਰੇ ਹੋਣਾਂ ਨੇ ਉੱਥੇ 13 ਦਿਨ ਲਾ ਕੇ ਬਹੁਤ ਸੋਹਣਾ ਜਿਹੜਾ ਉਸ ਘਰ ਨੂੰ ਬਣਾਇਆ। ਤੇ ਸਾਰੀ ਚੀਜ਼ ਆ ਜਿਹੜੀ, ਬਸ ਕੱਲੀ ਇੱਕ ਚੀਜ਼ ਰਹਿ ਗਈ ਸੀ, ਕਿਉਂਕਿ ਅਸੀਂ ਓਹਲਾ ਨਹੀਂ ਰੱਖਣਾ। ਗੁਰਬਖਸ਼ ਸਿੰਘ ਰਸੂਲਪੁਰ ਖੜਾ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ। ਅੱਜ ਦੁਸਹਿਰਾ ਵਾ ਜੀ, ਦੁਸਹਿਰਾ। ਤੇ ਕੱਲੀ ਫੈਟਿੰਗ ਆ, ਫੈਟਿੰਗ ਵੀਰ ਨੂੰ ਕਹਿ ਤਾ ਅੱਜ, ਤਾਂ ਹੀ ਨਾਲ ਆਇਆ ਹੋਇਆ। ਜਿਹੜੀ ਫੈਟਿੰਗ ਆ ਉਹ ਵੀ ਇਹਨੇ ਕਰਨੀ, ਯਾਨੀ ਕਿ ਕੰਪਲੀਟ ਕਰਕੇ ਹੀ ਦੇਣਾ ਘਰ। ਬਾਕੀ ਕੰਪਲੀਟ ਆ ਸਾਰਾ। ਤਾਂ ਤਾਰਾਂ ਤੂਰਾਂ ਪਾਉਣ ਵਾਲੀਆਂ ਨੇ, ਉਹ ਵੀ ਇਹ ਵੀਰ ਕਿਤੇ ਬਾਹਰ ਕੰਮ ਕਰਦਾ ਸੀ, ਤਾਂ ਕਰਕੇ ਅਸੀਂ ਲੇਟ ਹੋ ਗਏ। ਭੈਣੇ, ਘਰ ਆਪਣਾ ਬਣ ਚੁੱਕਿਆ ਤੇ ਅੱਜ ਦੁਸਹਿਰਾ ਵਾ, ਭਰਾ ਭੈਣਾਂ ਲਈ ਕਹਿੰਦੇ ਹੁੰਦੇ ਆ ਗਿਫਟ ਵੀ ਲੈ ਕੇ ਆਉਂਦੇ ਆ। ਤੁਸੀਂ ਜ਼ਿੰਦਗੀ ਦੇ ਵਿੱਚ ਭੈਣ ਨੂੰ ਕੋਈ ਗਿਫਟ ਦਿੰਦਾ ਤਾਂ ਸੁਣਿਆ ਹੋਣਾ, ਤੁਸੀਂ ਕੋਈ ਸੌਦਾ ਪੱਤਾ ਦਿੰਦੇ ਤਾਂ ਸੁਣੇ ਹੋਣੇ ਆ ਜੀ, ਜਾਂ ਤੁਸੀਂ ਕੱਪੜਾ ਲੀੜਾ ਤਾਂ ਕਿਸੇ ਨੂੰ ਦਿੰਦੇ ਤੁਸੀਂ ਸੁਣਿਆ ਤਾਂ ਦੇਖਿਆ ਹੋਊਗਾ, ਪਰ ਘਰ ਆ ਜਿਹੜਾ ਇਹ ਪਹਿਲੀ ਵਾਰ ਹੋਇਆ ਹੋਣਾ। ਇਹ NRI ਵੀਰੋ ਤੁਹਾਡੇ ਕਾਰਨ ਹੋਇਆ, ਇਹ ਜਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਈ ਆ ਤਾਂ ਹੋਇਆ। ਤੇ ਮੈਂ ਚਮਕੌਰ ਵੀਰੇ ਨੂੰ ਕਹੂੰਗਾ, ਇਹ ਭੈਣ ਤੇਰੇ ਘਰ ਦੀਆਂ ਚਾਬੀਆਂ ਨੇ, ਤੇ ਜਿਹੜੀ ਭੈਣ ਕਹਿੰਦੀ ਸੀ ਮੇਰੇ ਕੋਲੇ ਕੁਛ ਨਹੀਂ, ਵੀ ਮੇਰੇ ਕੋਲੇ ਕੁਛ ਨਹੀਂ, ਉਸ ਭੈਣ ਕੋਲੇ ਘਰ ਬਣ ਗਿਆ ਜੀ, ਉਸ ਭੈਣ ਕੋਲੇ ਆਪਦਾ ਘਰ ਬਣ ਗਿਆ। ਤੇ ਅਸੀਂ ਭੈਣ ਨੂੰ ਹੁਣ ਕੋਸ਼ਿਸ਼ ਕਰਦੇ ਹਾਂ ਨਾਲ ਲੈ ਕੇ ਜਾਵਾਂਗੇ ਤੇ ਨਾਲ ਲਿਜਾ ਕੇ ਤੇ ਉੱਥੋਂ ਦੀ ਜਿਹੜੀ ਸਾਰੀ ਵੀਡੀਓ ਬਣਾ ਕੇ ਕਿਹੜੇ ਕਿਹੜੇ NRI ਵੀਰ ਦਾ ਕਿੰਨਾ ਕਿੰਨਾ ਦਸਵੰਧ ਵਿੱਚ ਪਿਆ ਵਾ, ਕਿਹਦਾ ਕਿਹਦੇ ਦਸਾਂ ਨੌਹਾਂ ਦੀ ਕਿਰਤ ਲੱਗੀ ਆ ਤੇ ਕਿਵੇਂ ਵਾਹਿਗੁਰੂ ਨੇ ਕਿਰਪਾ ਕੀਤੀ ਆ। ਟਾਈਮ ਜ਼ਰੂਰ ਲੱਗ ਗਿਆ ਕਿਉਂਕਿ ਸਾਨੂੰ ਇਹ ਦੇਖਣਾ ਪੈਣਾ ਸੀ ਭੈਣ ਦੋਵੇਂ ਲੱਤਾਂ ਤੋਂ ਬਾਹਰੀ ਆ, ਅੰਗਹੀਣ ਆ ਭੈਣ, ਤੇ ਅਸੀਂ ਆਵਾਜਾਈ ਵਾਲੀ 'ਚ ਤਾਂ ਘਰ ਲੈ ਕੇ ਦੇਣਾ ਚਾਹੁੰਦੇ ਸੀ ਵੀ ਇਹਨੂੰ ਕਦੇ ਕੋਈ ਗੜਬੜ ਹੋਵੇ ਜਾਂ ਕੋਈ ਆਸੇ-ਪਾਸੇ ਚਾਰ ਬੰਦੇ ਤਾਂ ਹੋਣ ਇਹਦੇ ਕੋਲੇ, ਕਿਉਂਕਿ ਇਹ ਦੋ ਬੱਚੇ ਨੇ ਜੀ। ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਅੱਜ ਮੁੰਡਾ, ਅਸੀਂ ਤਾਂ ਦੱਸ ਕੇ ਵੀ ਨਹੀਂ ਆਏ ਜੀ, ਦਸਤਾਰ ਬੰਨੀ ਬੈਠਾ ਵਾ। ਇਹ ਬੱਚਿਆਂ ਨੂੰ ਕਿੰਨੀ ਖੁਸ਼ੀ ਮਿਲੂਗੀ ਅੱਜ ਆਪਦੀ ਸੱਤ ਦੇ ਵਿੱਚ, ਆਪਦੇ ਘਰ ਦੇ ਵਿੱਚ ਜਦੋਂ ਬੈਠਣਗੇ। ਇਹ ਕਿਵੇਂ ਹੋਇਆ ਜੀ? ਜੇ ਤੁਹਾਡੀ ਸੱਚਾਈ ਆ ਅੰਦਰ, ਜੇ ਤੁਹਾਡੇ ਅੰਦਰ ਕਿਸੇ ਨੂੰ ਸੱਚੀਓ ਹੀ ਸਾਥ ਦੇਣ ਦਾ ਜਜ਼ਬਾ ਹੈਗਾ ਤਾਂ ਵਾਹਿਗੁਰੂ ਸਦਾ ਅੰਗ ਸੰਗ ਸਹਾਈ ਹੁੰਦਾ ਤੁਹਾਡੇ। ਉਹ ਆਏ ਨਹੀਂ ਪ੍ਰਮਾਤਮਾ ਨੇ ਆ ਕੇ ਕਹਿ ਦੇਣਾ ਵੀ ਚੁਟਕੀ ਮਾਰ ਕੇ ਬਣ ਗਿਆ, ਨਹੀਂ, ਉਹਨੇ ਕਿਸੇ ਤੇ ਕਿਰਪਾ ਕਰਨੀ ਆ। ਫਿਰ ਜਦੋਂ ਕਿਸੇ ਤੇ ਕਿਰਪਾ ਹੋ ਗਈ, ਕਿਉਂਕਿ ਜਿਹੜੀ ਦਸਾਂ ਨੌਹਾਂ ਦੀ ਕਿਰਤ ਕਮਾਈ ਹੈ ਕਿਸੇ ਤੇ ਲਾਉਣੀ ਮਾੜੀ ਮੋਟੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਬਣ ਜਾਂਦੀ ਹੈ ਵੀ ਅਸੀਂ ਪੈਸੇ ਕਮਾਏ ਆ, ਸਾਡੀ ਬੈਂਕ 'ਚ ਪਏ ਆ ਤੇ ਉਹ ਆਪਾਂ ਕਿਸੇ ਨੂੰ ਦੇ ਦਈਏ, ਉਹ ਕੀ ਤੇ ਜਿਹਦੇ ਤੇ ਕਿਰਪਾ ਹੁੰਦੀ ਆ, ਫਿਰ ਉਹ ਪੈਸੇ ਦੇ ਨਾਲ ਕਾਰਜ ਬਣਦਾ। ਤੇ ਅਸੀਂ ਉਹ ਵੀ ਸਾਰੀ ਵੀਡੀਓ ਜੋੜ ਕੇ ਕਿਹੜੇ ਕਿਹੜੇ ਵੀਰ ਦਾ ਕਿੰਨਾ ਕਿੰਨਾ ਦਸਵੰਧ, ਕਿੰਨਾ ਟੋਟਲ ਬਣਿਆ, ਮੋਗੇ ਜ਼ਿਲ੍ਹਾ ਸ਼ਹਿਰ 'ਚ ਲੈ ਕੇ ਦਿੱਤਾ ਮਕਾਨ ਆਪਾਂ, ਕੋਈ ਆਏ ਨਹੀਂ ਕਿਉਂਕਿ ਇੱਥੇ ਤਾਂ ਪਿੰਡਾਂ 'ਚ ਲੈਣੀ ਆ ਜਗ੍ਹਾ ਬਹੁਤ ਆ। ਪਹਿਲਾਂ ਅਸੀਂ ਬੰਦ ਕਰਤਾ ਸੀ, ਦੋ ਥਾਵੇਂ ਸਾਨੂੰ ਜਗ੍ਹਾ ਮਿਲੀਆਂ ਸੀਗੀਆਂ, ਪਰ ਉਹ ਖੇਤਾਂ 'ਚ ਸੀ, ਚਾਹੇ ਉਹ ਸਾਨੂੰ 57,000 ਦਾ ਮਰਲਾ ਮਿਲਦਾ ਸੀ ਤੇ ਪਰ ਉੱਥੇ ਭੈਣ ਨੂੰ ਔਖਾ ਹੋ ਜਾਣਾ ਸੀ। ਤੇ ਹੁਣ ਅਸੀਂ ਬਣਾਉਂਦੇ ਆ ਜੀ ਗਾਂਹ ਵਾਲੀ ਵੀ ਜਿਹੜੀ ਗੱਲਬਾਤ ਆ ਅਸੀਂ ਦੇਖਦੇ ਆ, ਭੈਣ ਨੂੰ ਨਾਲ ਜਾ ਕੇ ਉਹ ਘਰ ਵਾਲੀ ਵੀ ਸਾਰੀ ਵੀਡੀਓ ਆ ਜਿਹੜੀ ਉਹ ਬਣਾਵਾਂਗੇ। ਪਰ ਅੱਜ ਤੁਹਾਡੇ ਕਾਰਨ ਭੈਣ ਥੋੜੀ ਜਿਹੀ ਭਾਵੁਕ ਤਾਂ ਹੋ ਗਈ ਆ, ਕਿਉਂਕਿ ਅਸੀਂ ਵੀ ਨਾਰਮਲ ਘਰਾਂ ਦੇ ਬੱਚੇ ਹੀ ਆ ਜੀ, ਕੋਈ ਬਾਹਲੇ ਲਾਈ ਲਾਟ ਬੰਦੇ ਨਹੀਂ। ਸਾਨੂੰ ਵੀ ਪਤਾ ਸਾਡੇ ਪਿਓਆਂ ਨੇ ਜੇ ਕਿਤੇ ਰੰਗ ਵੀ ਕਰਨਾ ਹੁੰਦਾ ਸੀ ਤਾਂ ਉਹ ਡਾਮਾਡੋਲ ਹੋ ਜਾਂਦਾ ਸੀ ਘਰ ਦਾ ਜਿਹੜਾ ਬਜਟ ਹੁੰਦਾ ਸੀ। ਜੇ ਕਹਿੰਦੇ ਸੀ ਵੀ ਰੰਗ ਵੀ ਘਰੇ ਕਰਦੇ ਸੀ ਤਾਂ ਔਖਾ ਹੋ ਜਾਂਦਾ ਸੀ, ਕਿਉਂ ਨਜਾਇਜ਼ ਖਰਚਾ ਹੋ ਜਾਂਦਾ ਸੀ। ਪਰ ਕਿਸੇ ਨੂੰ ਘਰ ਲੈ ਕੇ ਦੇਣਾ, ਤੇ ਅਸੀਂ ਦੁਸਹਿਰੇ ਤੇ ਭੈਣ ਨੂੰ ਜਿਹੜਾ ਇਹ ਗਿਫਟ ਦਿੱਤਾ NRI ਵੀਰਾਂ ਦੇ ਸਹਿਯੋਗ ਨਾਲ, ਵਾਹਿਗੁਰੂ ਦੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ। ਸੋ ਸੱਚੇ ਪਾਤਸ਼ਾਹ ਸਾਰਿਆਂ ਨੂੰ, ਕਿਸੇ ਨੂੰ ਡਾਮਾਡੋਲ ਨਾ ਰੱਖਣ ਜੀ, ਸਾਰਿਆਂ ਨੂੰ ਤੰਦਰੁਸਤੀਆਂ ਰੱਖਣ। ਸਾਰੇ ਮੁੰਡਿਆਂ 'ਚ ਕੰਮ ਵਾਲੇ ਆ ਵੀਰਾ 13 ਦਿਨ ਉੱਥੇ ਹੀ ਰਹਿ ਕੇ ਚਮਕੌਰ ਵੀਰੇ ਹੋਣਾ ਨੇ ਉੱਥੇ ਰਹਿ ਕੇ ਕੰਮ ਕੀਤਾ, ਕੰਪਲੀਟ ਕਰਕੇ ਰਾਤ ਹੀ ਗਏ ਆ ਤੇ 9 ਵਜੇ ਵੀਰ ਹੋਣਾ ਨੂੰ ਅਸੀਂ ਲੈ ਕੇ ਗਏ। ਤੇ ਇਸ ਪਰਿਵਾਰ ਨੂੰ ਜਮਾ ਨਹੀਂ ਪਤਾ, ਕਿਉਂਕਿ ਅਸੀਂ ਗਿਫਟ ਹੀ ਦੇਣਾ ਚਾਹੁੰਦੇ ਸੀ, ਕਿਉਂਕਿ ਇਹ ਸਾਡਾ ਵੀ ਅੰਦਰੋਂ ਸੀਗਾ ਵੀ ਇੱਕ ਭੈਣ ਨੂੰ ਖੁਸ਼ੀ ਦਈਏ ਵੱਖਰੀ। ਤੇ ਮੈਂ ਹੁਣ ਦੋ ਕੁ ਬੋਲ ਹੀ ਬਾਹਲੇ ਨਹੀਂ ਭੈਣ, ਬਾਕੀ ਤਾਂ ਆਪਾਂ ਸਾਰੀ ਵੀਡੀਓ ਪਾਵਾਂਗੇ ਹੀ ਪਾਵਾਂਗੇ ਵੀ ਜਿਨ੍ਹਾਂ ਨੇ ਦਸਵੰਧ ਭੇਜਿਆ, ਕਿੰਨੇ 'ਚ ਘਰ ਲਿਆ। ਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਨੂੰ ਖੁਸ਼ੀ ਮਿਲੀ ਆ ਵੀ ਤੁਹਾਡਾ ਆਪਦਾ ਘਰ ਬਣ ਚੁੱਕਿਆ, ਤੁਹਾਡਾ ਆਪਦਾ ਹੋ ਗਿਆ, ਕੁਝ ਕਹਿਣਾ ਚਾਹੁੰਦੇ ਹੋ NRI ਵੀਰਾਂ ਨੂੰ ਜਾਂ ਸਹਿਯੋਗੀਆਂ ਨੂੰ?
ਹਾਂਜੀ ਵੀਰ ਜੀ, ਮੈਂ ਮੇਰੇ ਬਾਹਰਲੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਇਹਨਾਂ ਨੂੰ ਕਰਦੀ ਜਿਨ੍ਹਾਂ ਨੇ ਮੇਰੀ ਸੁਣੀ ਆ।
ਤੇ ਧੰਨਵਾਦ ਜੀ, ਧੰਨਵਾਦ, ਧੰਨਵਾਦ, ਕਿਉਂਕਿ ਇਹ ਬੁਲਾਉਣਾ ਤਾਂ ਵਾ ਕਿ ਜਿਹੜੇ ਹੰਝੂ ਨੇ ਨਾ, ਜਾਂ ਜਿਹੜਾ ਇਹ ਬਾਜ ਲੜਖੜਾਉਂਦੀ ਹੈ, ਇਹ ਖੁਸ਼ੀ 'ਚ ਆ। ਬਹੁਤ ਵੱਡੀ ਕਿਰਪਾ ਕੀਤੀ NRI ਵੀਰੋ। ਬਾਕੀ ਤੁਹਾਨੂੰ ਗਾਂਹ ਵਾਲੀ ਵੀਡੀਓ ਦਿਖਾਉਂਦੇ ਆ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਭੈਣ ਆ ਜਿਹਦਾ ਘਰ ਬਣਾਇਆ ਗਿਆ ਜੀ, ਤੇ ਉਹ ਅੱਜ ਆਪਣੇ ਦੋਵਾਂ ਬੱਚਿਆਂ ਦੇ ਨਾਲ ਆਪਦੇ ਘਰੇ ਆ ਚੁੱਕੀ ਆ ਜੀ। ਤੇ ਖੁਸ਼ ਆ ਪੂਰੀ, ਬੱਚੇ ਵੀ ਖੁਸ਼ ਆ, ਕਿਉਂਕਿ ਜਦੋਂ ਸਿਰ ਨੂੰ ਸੱਤ ਮਿਲ ਜਾਵੇ, ਢਿੱਡ ਤਾਂ ਕਦੇ ਕਿਸੇ ਨੇ ਫਰੋਲ ਕੇ ਨਹੀਂ ਦੇਖਿਆ ਵੀ ਇਹਦੇ ਵਿੱਚ ਕੁਛ ਹੈ ਜਾਂ ਨਹੀਂ। ਸਿਰ ਤੇ ਸੱਤ ਹੋਵੇ, ਬੰਦਾ ਬੇਫਿਕਰ, ਤੇ ਆਸ ਗੁਆਂਢ ਵੀ ਖੜਾ ਕੋਲ। ਤੇ ਇੱਕ ਹੋਰ ਵੱਡੀ ਗੱਲ ਹੋ ਗਈ, ਸਾਡੇ ਇੱਧਰ ਭੈਣ ਜੀ ਹੋਣੀ ਖੜੇ ਆ, ਉਹ ਇਹਨਾਂ ਦੇ ਰਿਸ਼ਤੇਦਾਰ ਵੀ ਨਿਕਲੇ ਜੀ। ਇਸ ਭੈਣ ਨੂੰ ਜਾਣਦੇ ਹੋਏ ਇਸੇ ਏਰੀਏ ਦੇ ਵਿੱਚ ਜਿੱਥੇ ਭੈਣ ਨੂੰ ਲੰਡੇ ਕੇ ਪਿੰਡ ਘਰ ਲੈ ਕੇ ਦਿੱਤਾ, ਇਹਨਾਂ ਦੇ ਰਿਸ਼ਤੇਦਾਰ ਵੀ ਨਿਕਲੇ। ਚਲੋ ਸਾਡਾ ਇੱਕ ਹੋਰ ਫਿਕਰ ਮੁੱਕ ਗਿਆ। ਉਹ ਤਾਂ ਸਾਡਾ ਨਾਲ ਗੁਆਂਢ ਇੱਕ ਪਰਿਵਾਰ ਆ ਤੇ ਉਹ ਕਹਿੰਦੇ ਸੀ ਵੀਰੇ ਵੀ ਕਦੇ ਵੀ ਅਸੀਂ ਇਸ ਪਰਿਵਾਰ ਨੂੰ ਕੋਈ ਇਕੱਲਾ ਜਿਹਾ ਹੋਣ ਦਾ ਅਹਿਸਾਸ ਨਹੀਂ ਹੋਣ ਦਿੰਦੇ। ਤੇ ਪਰ ਜਦੋਂ ਹੁਣ ਚਲੋ ਰਿਸ਼ਤੇਦਾਰ ਵੀ ਆ ਗਏ ਕੋਲੇ, ਸਾਰਾ ਕੁਝ ਇੱਥੇ ਵਧੀਆ ਹੋ ਗਿਆ। ਤੇ ਬਾਕੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਜੀ, ਤੰਦਰੁਸਤੀਆਂ ਬਖਸ਼ਣ। ਤੇ ਨਾਂ ਅਸੀਂ ਸਾਰਿਆਂ ਦੇ ਬੋਲਾਂਗੇ ਉਸ ਹਿਸਾਬ ਦੇ ਨਾਲ, ਪਰ ਇੱਥੇ ਸਾਡੇ ਬੜੇ ਸਤਿਕਾਰਯੋਗ ਵੀਰ ਇੰਦਰਜੀਤ ਸਿੰਘ, ਜਿਨ੍ਹਾਂ ਦਾ ਸਪੈਸ਼ਲ ਜਦੋਂ ਵੀਡੀਓ ਦੇ ਵਿੱਚ ਸਾਰੇ ਨਾਂ ਬੋਲਾਂਗੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਪਿਆ ਇਸ ਮਕਾਨ ਦੇ ਵਿੱਚ। ਤੇ ਜਦੋਂ ਨਾਂ ਬੋਲਾਂਗੇ ਉਹਦੇ ਵਿੱਚ ਪਤਾ ਲੱਗ ਜਾਣਾ ਕਿਹੜੇ ਵੀਰ ਦੇ ਕਿੰਨੇ ਕਿੰਨੇ, ਕਿਉਂਕਿ ਚਾਹੇ ਥੋੜਾ ਦਸਵੰਧ ਸੀ, ਚਾਹੇ ਵੱਧ ਦਸਵੰਧ ਸੀ, ਪਰ ਭੈਣ ਦੇ ਚਿਹਰੇ ਤੇ ਖੁਸ਼ੀਆਂ ਆ ਗਈਆਂ ਉਸ ਦਸਵੰਧ ਦੇ ਨਾਲ। ਸੋ ਮੈਂ ਆਪਣੀ ਪੂਰੀ ਟੀਮ ਵੱਲੋਂ ਤੇ ਇਸ ਭੈਣ ਵੱਲੋਂ, ਇਹਨਾਂ ਮਾਸੂਮ ਬੱਚਿਆਂ ਵੱਲੋਂ ਤੇ ਸਾਡੇ ਉਹਨਾਂ ਸਹਿਯੋਗੀ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦਾ ਅਸੀਂ ਨਾਂ ਵੀ ਚਲਾ ਦੇਣੇ ਆ ਥੱਲੇ ਵੀਡੀਓ ਦੇ, ਜਿਹੜੇ ਜਿਹੜੇ ਵੀਰਾਂ ਦਾ ਦਸਵੰਧ ਵੀ ਲੱਗਿਆ ਹੋਇਆ, ਤੇ ਭੈਣ ਵੱਲੋਂ ਵੀ ਤੇ ਪੂਰੇ ਬੀਬੀਆਂ ਵੱਲੋਂ, ਆਸ ਗੁਆਂਢ ਵੱਲੋਂ, ਕਿਉਂਕਿ ਹੁਣ ਸਾਰਾ ਆਪਦਾ ਹੀ ਬਣ ਗਿਆ ਇੱਥੇ ਭਾਈਚਾਰਾ, ਸਾਰਿਆਂ ਵੱਲੋਂ ਅਸੀਂ NRI ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੇ ਦਸਵੰਧ ਦੇ ਨਾਲ ਇਹ ਘਰ ਵੀ ਪੈ ਗਿਆ, ਸਾਰਾ ਕੁਝ ਕਾਰਜ ਵਧੀਆ ਹੋ ਗਿਆ। ਤੇ ਬਾਕੀ ਜਿਹੜੀ ਗਾਂਹ ਵਾਲੀ ਕਾਰਵਾਈ ਆ, ਗੁਰਬਖਸ਼ ਸਿੰਘ ਦੀ ਇਕੱਲੀ ਫੈਟਿੰਗ ਰਹਿੰਦੀ ਹੈ, ਉਹ ਫੈਟਿੰਗ ਆ ਜਿਹੜੀ, ਉਹ ਫੈਟਿੰਗ ਅਸੀਂ ਗੁਰਬਖਸ਼ ਸਿੰਘ ਨੇ ਕਾਪੀ ਤੇ ਨੋਟ ਕਰ ਲਿਆ ਸਾਰਾ ਕੁਝ, ਉਹ ਵੀ ਅਸੀਂ ਕਰਵਾ ਕੇ ਦੇ ਦੇਣੀ ਆ। ਹੁਣ ਭੈਣ ਅੱਜ ਚਾਬੀ ਭੈਣ ਨੂੰ ਫੜਾਤੀ ਆ, ਤੇ ਜਿਵੇਂ ਵੀ ਭੈਣ ਕਹੂਗੀ ਕੱਲ੍ਹ ਨੂੰ ਪਰਸੋਂ ਨੂੰ ਜਦੋਂ ਵੀ ਜਿਹੜਾ ਸਮਾਨ ਭੈਣ ਕੋਲੇ ਹੋਇਆ ਉਹ ਇੱਥੇ ਆ ਜਾਊਗਾ, ਫੇਰ ਅਸੀਂ ਆਵਾਂਗੇ, ਨਾਲੇ ਵੀਡੀਓ ਦੇ ਦਾਂਗੇ, ਨਾਲੇ ਜਿਹੜੀ ਚੀਜ਼ ਦੀ ਭੈਣ ਕੋਲੇ ਅਧੂਰਾਪਨ ਲੱਗਿਆ ਵੀ ਆਹ ਚੀਜ਼ ਭੈਣ ਕੋਲੇ ਨਹੀਂ ਹੈ, ਫਿਰ ਉਹ ਚੀਜ਼ ਵੀ ਆਪਾਂ ਜਿਹੜੀ ਭੈਣ ਨੂੰ ਮੁਹੱਈਆ ਕਰਵਾ ਦਾਂਗੇ। ਜਿਹੜੀ ਚੀਜ਼ ਭੈਣ ਕੋਲੇ ਆ ਉਹ ਲਿਆ ਕੇ ਆਪਦੇ ਘਰੇ ਆ ਜਿਹੜੀ ਟਿਕਾ ਕੇ ਰੱਖੂਗੀ। ਸੇ ਦੁਬਾਰਾ ਤੋਂ ਮੈਂ ਫੇਰ ਭੈਣ ਤੋਂ ਹੀ ਦੋ ਕੁ ਬੋਲ ਬੋਲਣਾ ਹੀ। ਭੈਣ ਹੁਣ ਤੂੰ ਆਪਦੇ ਘਰੇ ਬੈਠੀ ਆ ਤੇ ਮਨਜੀਤ ਕਹੀਂ ਮਾੜਾ, ਆਪਦੇ ਘਰੇ ਹੀ ਬੈਠੀ ਆ ਤੇ ਕਿਵੇਂ ਲੱਗਦਾ ਭੈਣੇ ਹੁਣ ਤੁਹਾਨੂੰ, ਚੰਗਾ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ ਮੈਨੂੰ ਜੀ। ਤੁਸੀਂ ਸਾਰਿਆਂ ਨੇ ਰਲ ਕੇ ਮੇਰਾ ਸਾਥ ਦਿੱਤਾ, ਮੈਨੂੰ ਬਹੁਤ ਵਧੀਆ ਲੱਗਿਆ। ਮੇਰੇ ਵੀਰਾਂ ਨੇ ਸਾਰਿਆਂ ਨੇ ਮੇਰੀ ਮਤਲਬ ਕਿ ਦੁੱਖ ਦੀ ਘੜੀ ਮੇਰਾ ਸਾਥ ਦਿੱਤਾ, ਮੈਂ ਸਾਰਿਆਂ ਦੀ ਧੰਨਵਾਦ ਕਰਦੀ ਹਾਂ।
ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।